ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਜ਼ੀਰੋ ਟੋਲਰੈਂਸ ਪਾਲਿਸੀ ਹੈ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਬਹੁਤ ਵੱਡਾ ਐਕਸ਼ਨ ਕੀਤਾ ਗਿਆ ਡਰੱਗਸ ਦੇ ਖਿਲਾਫ ਔਰ ਬਹੁਤ ਵੱਡੀ ਕੁਆਂਟੀਟੀ ਦੇ ਵਿੱਚ ਹੀਰੋਇਨ, ਓਪੀਐਮ, ਈਵਨ ਜਿਹੜੇ ਸਿੰਥੈਟਿਕ ਡਰੱਗਸ ਹੈ, ਸਾਰੇ ਬਹੁਤ ਵੱਡੀ ਕੁਆਂਟੀਟੀ 'ਚ ਫੜੇ ਹੈ। ਔਰ ਇਹਦੇ ਨਾਲ ਨਾਲ ਜਿਹੜਾ ਕਿ ਇਲੀਗਲ ਤੇ ਡਰੱਗ ਮਨੀ ਨਾਲ ਬਣਾਈਆਂ ਗਈਆਂ ਬਿਲਡਿੰਗਸ ਨੇ, ਉਹਨਾਂ ਬਾਰੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਸਮੇਂ-ਸਮੇਂ ਸਿਰ ਜਦੋਂ ਸਾਨੂੰ ਤੋਂ ਪੁਲਿਸ ਮੁਹੱਈਆ ਕਰਵਾਈ ਜਾਂਦੀ ਹੈ ਜਾਂ ਰਿਕੁਐਸਟ ਆਉਂਦੀ ਹੈ, ਅਸੀਂ ਉਹਦੇ 'ਚ ਮੈਂ ਖੁਦ ਆਪ ਜਾ ਕੇ ਉੱਥੇ ਤੇ ਸੀਨੀਅਰ ਅਫਸਰ ਅਸੀਂ ਜਾ ਕੇ ਉੱਥੇ ਮੌਕੇ ਤੇ ਸਾਰੀ ਚੀਜ਼ ਨੂੰ ਆਪ ਸੁਪਰਵਾਈਜ਼ ਕਰਦੇ ਹਾਂ। ਉਹਦਾ ਮੇਨ ਮਕਸਦ ਹੈ ਕਿ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਲੀਅਰਲੀ ਕਿ ਜੋ ਗਵਰਨਮੈਂਟ ਦੀ ਯੁੱਧ ਹੈਗਾ ਨਸ਼ਿਆਂ ਵਿਰੁੱਧ, ਉਹਦੇ ਵਿੱਚ ਜੇ ਕੋਈ ਬੰਦਾ ਇਹੋ ਜਿਹੀ ਹਰਕਤ ਕਰਦਾ ਤਾਂ ਉਹਦਾ ਕੀ ਹਸ਼ਰ ਹੁੰਦਾ। ਆਹ ਜਿਹੜਾ ਮਕਾਨ ਆਪਾਂ ਦੇਖ ਰਹੇ ਹਾਂ, ਦੋ ਭਰਾ ਨੇ ਇਹ, ਆਕਾਸ਼ਦੀਪ ਸਿੰਘ ਤੇ ਸਤਵਿੰਦਰਪਾਲ ਸਿੰਘ ਸੱਤੀ। ਮੈਂ ਸਮਝਦਾ ਕਿ ਬਹੁਤ ਵੱਡਾ ਆਲੀਸ਼ਾਨ ਮਕਾਨ ਹੈ, ਬੜਾ ਸੋਲਿਡ ਸਟਰਕਚਰ ਤੇ ਬੜਾ ਮਤਲਬ ਸਾਰੀ ਸਪੇਸ ਕਵਰ ਕੀਤੀ ਹੋਈ ਹੈ, ਜਿੰਨਾ ਵੀ 150 ਗਜ਼ ਦਾ ਇਹ ਹੈਗਾ। ਤੋ ਇਹਦੇ 'ਚ ਜਿਹੜੀ ਡੈਮੋਲੀਸ਼ਨ ਦੇ ਉੱਤੇ ਮੈਂ ਆਪ ਖੁਦ ਆਇਆ ਔਰ ਤੁਸੀਂ ਦੇਖੋ ਕਿ ਸਾਰਾ ਡਿਸ਼ ਵਗੈਰਾ ਹੋਰ ਚੀਜ਼ਾਂ ਲੱਗੀਆਂ ਔਰ ਬੜੇ ਸੋਲਿਡ ਗੇਟ ਲੱਗੇ ਹੋਏ ਆ। ਇਹ ਜਿਹੜਾ ਬੈਕਗ੍ਰਾਉਂਡ ਇਹਦਾ, ਆਕਾਸ਼ਦੀਪ ਜਿਹੜਾ ਹੈਗੇ ਦੋਨੇ ਨਿਸ਼ਾਨ ਸਿੰਘ ਦੇ ਸਨ ਆਫ ਨੇ, ਆਕਾਸ਼ਦੀਪ ਆਕਾਸ਼ ਤੇ ਸਤਵਿੰਦਰਪਾਲ ਸੱਤੀ। ਇਹ ਜਿਹੜਾ ਛੇਹਰਟਾ ਏਰੀਏ ਦੇ ਵਿੱਚ ਆਪਾਂ ਜਿੱਥੇ ਕਾਲੋਨੀ 'ਚ ਖੜ੍ਹੇ ਆ, ਇਹਦੇ 'ਚ ਆਕਾਸ਼ਦੀਪ ਦੇ ਖਿਲਾਫ ਰਿਕਾਰਡ ਮੁਤਾਬਕ ਦੋ ਐਫਆਈਆਰਾਂ ਨੇ ਐਨਡੀਪੀਐਸ ਐਕਟ ਦੀਆਂ। 2022 'ਚ ਪਹਿਲੀ ਐਫਆਈਆਰ ਹੋਈ ਛੇਹਰਟੇ ਦੇ ਵਿੱਚ। ਉਸ ਤੋਂ ਬਾਅਦ ਜਿਹੜੀ ਹੁਣ ਦੋਨੇ ਭਰਾਵਾਂ ਦੇ ਖਿਲਾਫ ਕਾਮਨ ਐਫਆਈਆਰ ਹੈ, 4 ਕਿਲੋ 5 ਗ੍ਰਾਮ ਦੀ ਹੈ ਛੇਹਰਟੇ ਦੀ, 2024 ਦੇ ਹੈਗੀ ਹੈ 9 ਅਕਤੂਬਰ ਦੀ। ਤੇ ਜਿਹੜਾ ਸਤਵਿੰਦਰ ਸੱਤੀ ਹੈ, ਉਹ ਵੀ 21 ਤੋਂ ਕੰਮ ਕਰ ਰਿਹਾ, ਇਸ ਤੋਂ ਵੀ ਪਹਿਲਾਂ। ਉਹਦੇ ਖਿਲਾਫ ਛੇਹਰਟੇ ਦੇ ਵਿੱਚ ਇੱਕ ਐਫਆਈਆਰ ਹੈ 30/8/2021 ਦੀ। ਐਫਆਈਆਰ ਜਿਹੜੀ ਨੈਕਸਟ ਹੈਗੀ, ਉਹ ਕਾਮਨ ਹੈਗੀ ਇਹਨਾਂ ਦੀ 4 ਕਿਲੋ 5 ਗ੍ਰਾਮ ਦੀ 9/10 ਦੀ 24 ਦੀ। ਫਿਰ 18 ਦੇ ਵਿੱਚ ਵੀ ਉਹਦੇ ਖਿਲਾਫ ਤੇ 19 ਦੇ ਵਿੱਚ ਵੀ ਸਨੈਚਿੰਗ ਦੇ ਪਰਚੇ ਦਰਜ ਸੀ ਸਤਵਿੰਦਰ ਸੱਤੀ ਦੇ। ਇਸ ਤੋਂ ਇਲਾਵਾ ਪ੍ਰੀਵੈਂਟਿਵ ਐਕਸ਼ਨ ਵੀ ਇਹਨਾਂ ਤੇ ਕੀਤਾ ਗਿਆ ਤੇ ਇਹਦੇ ਨਾਲ ਇੱਕ ਬੜਾ ਕਲੀਅਰ ਮੈਸੇਜ ਜਾਂਦਾ ਕਿ ਸਾਰੇ ਲੋਕ, ਜਿਵੇਂ ਆਪਾਂ ਦੇਖ ਰਹੇ ਹਾਂ, ਕੋਠਿਆਂ ਤੇ ਚੜ੍ਹ ਕੇ ਵੀ ਦੇਖ ਰਹੇ ਨੇ ਔਰ ਡੈਮੋਲੀਸ਼ਨ ਇੱਥੇ ਚੱਲ ਰਹੀ ਹੈ, ਲੋਕਾਂ ਦੇ ਵਿੱਚ ਇਹ ਪ੍ਰਭਾਵ ਜਾਂਦਾ ਔਰ ਬੜਾ ਇਹਦਾ ਵਧੀਆ ਅਸਰ ਜਾਂਦਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਹ ਵਾਕਈ ਸਿੰਬੋਲਿਕ ਤੇ ਵਿਜ਼ੀਬਲ ਦਿਖ ਰਿਹਾ ਕਿ ਜੇ ਅਸੀਂ ਇਲ ਗੋਟਨ ਮਨੀ ਨਾਲ, ਡਰੱਗ ਮਨੀ ਨਾਲ ਕੋਈ ਜਾਇਦਾਦ ਬਣਾ ਵੀ ਲੈਂਦੇ ਹਾਂ ਤਾਂ ਉਹਦਾ ਕੀ ਹਸ਼ਰ ਹੋਏਗਾ।